ਡਬਲ ਇੰਜਣ ਦੀ ਗੱਲ ਕਰਦੀ ਹੈ ਕੋਈ ਵੀ ਪਾਰਟੀ, ਕਹਿੰਦੀ ਵੀ ਜਿਸ ਦੀ ਸਰਕਾਰ ਹੋਵੇ ਉਸ ਦੇ ਹੀ ਸਰਪੰਚ ਪੰਚ ਹੋਣ, ਉਸ ਦੇ ਹੀ ਨਗਰ ਕੌਂਸਲ ਮੈਂਬਰ ਹੋਣ, ਤਾਂ ਵਿਕਾਸ ਬੜਾ ਹੁੰਦਾ। ਤੁਸੀਂ ਉਹ ਵਿਕਾਸ ਨੂੰ ਕਿਵੇਂ ਵੇਖਦੇ ਹੋ? ਆਪਾਂ ਸ਼ੁਰੂਆਤ ਇੱਥੋਂ ਕਰ ਲਈਏ।
ਉਦੋਂ ਉੱਥੇ ਲੋਕ ਉਹ ਗੁਜਰਾਤੀ ਭਾਸ਼ਾ 'ਚ ਕਹਿੰਦੇ ਸੀ, "ਵਿਕਾਸ ਗਾਂਡੋ ਥਿਓ ਛੇ।"
ਅੱਛਾ ਜੀ।
ਵੀ ਵਿਕਾਸ ਪਾਗਲ ਹੋ ਗਿਆ।
ਅੱਛਾ ਜੀ।
ਸੇਮ ਚੀਜ਼ ਇੱਥੇ ਆ।
ਅੱਛਾ ਜੀ।
ਵਿਕਾਸ ਪਾਗਲ ਹੋ ਗਿਆ। ਆ ਮੈਂ ਦਰਸ਼ਕਾਂ ਨੂੰ ਅਖਬਾਰ ਵਿਖਾਉਣੀ ਚਾਹੂੰਗਾ। ਆ ਤਰਨ ਤਾਰਨ ਦੀਆਂ ਸੜਕਾਂ ਦੀ ਹਾਲਤ ਆ। ਆ ਦੇਖੋ, ਅੱਜ ਦੀ ਖਬਰ ਆ, ਇੱਕ ਪੱਤਰਕਾਰ ਸਾਹਿਬ ਨੇ ਲਈ ਆ। ਉਹਨਾਂ ਨੂੰ, ਪੱਤਰਕਾਰ ਸਾਹਿਬ ਨੂੰ ਮੈਂ ਸਲਾਮ ਕਰਦਾ। ਸਾਡੇ ਵਾਰਡ ਦੀਆਂ ਸੜਕਾਂ ਦਾ ਵੀ ਇਹੋ ਹਾਲ ਆ। ਔਰ ਇਹ ਮੈਂ ਡਿਟੇਲ 'ਚ ਬਾਅਦ 'ਚ ਫੇਰ ਤੁਹਾਨੂੰ ਦੱਸੂੰਗਾ ਕਿੰਨੇ ਸੜਕ ਬਣਾਈ, ਕਿੰਨੇ ਕਰੋੜ ਦਾ ਬਿੱਲ ਬਣਿਆ ਔਰ ਕਿੰਨੇ ਪੈਸੇ ਲੱਗੇ ਤੇ ਕਿੰਨੇ ਕਰੋੜ ਛਕ ਲਿਆ ਗਿਆ। ਜਿਹੜਾ ਬੰਦਾ ਕੋਈ ਵੀ ਜਨ ਪ੍ਰਤੀਨਿਧੀ ਹੋਵੇ, ਕੋਈ ਐਮਸੀ ਹੋਵੇ, ਕੋਈ ਐਮਪੀ ਹੋਵੇ, ਜਿਹਦੀ ਨੀਅਤ ਵਿੱਚ ਖੋਟ ਨਹੀਂ ਹੈ, ਉਹ ਵਿਕਾਸ ਕਰਦਾ।
ਆਜ਼ਾਦ ਉਮੀਦਵਾਰੀ ਦਾ ਝੰਡਾ ਚੁੱਕਣ ਦਾ ਕੀ ਕਾਰਨ ਸੀ?
ਪਾਰਟੀ ਨੂੰ ਅਸੀਂ ਵੋਟਾਂ ਪਾਈਆਂ ਮਾਰਚ 22 ਚ, ਉਹ ਪਾਰਟੀ ਬਦਲਾਅ ਦੇ ਨਾਂ ਤੇ ਆਈ ਸੀ। ਮੈਂ ਖੁਦ ਪੋਲਿੰਗ ਏਜੰਟ ਬਣ ਕੇ ਆਪਣੇ ਪੁਰਾਣੇ ਘਰ ਚੋਂ, ਵਾਰਡ ਚੋਂ ਵੋਟਾਂ ਪਵਾਈਆਂ, ਪਰ ਬਾਅਦ ਵਿੱਚ ਵਰਕਰਾਂ ਦੀ ਕਿਸੇ ਨੇ ਸਾਰ ਨਹੀਂ ਲਈ। ਮੈਂ ਇੱਕ ਨਾਰਮਲ ਵਰਕਰ ਸੀ, ਪੈਨਸ਼ਨਰ ਬੰਦਾ ਫਾਈਨੈਂਸ਼ੀਅਲੀ ਕਿਸੇ ਨੂੰ ਨਹੀਂ ਟਰਾਂਸਪੋਰਟ ਕਰ ਸਕਦਾ। ਮੈਂ ਸਿਰਫ ਤਨ ਦੀ ਤੇ ਮਨ ਦੀ ਸਪੋਰਟ ਕੀਤੀ। ਮੈਂ ਉਹਨਾਂ ਨੂੰ ਫਿਰ ਕਹਿੰਦਾ, ਮੈਂ ਪਰਸਨਲ ਨਹੀਂ ਹੋਣਾ ਚਾਹੁੰਦਾ। ਜਦੋਂ ਸਾਡੇ ਜਨ ਪ੍ਰਤੀਨਿਧੀ ਇਹ ਚੀਜ਼ ਗਿਣਨ ਹੀ ਨਾ ਵੀ ਸਾਨੂੰ ਵੋਟਾਂ ਨਹੀਂ ਪਾਈਆਂ, ਮੈਨੂੰ ਕੀ ਪ੍ਰੂਫ ਆ ਵੀ ਤੁਸੀਂ ਮੈਨੂੰ ਵੋਟਾਂ ਪਾਈਆਂ। ਉਹਨਾਂ ਦੇ ਆਪਣੇ ਦਫ਼ਤਰ ਨੂੰ ਜਾਂਦੀ ਹੋਈ ਸੜਕ ਦੀ ਹਾਲਤ ਅਖਬਾਰਾਂ 'ਚ ਆ ਜਾਵੇ, ਤੁਸੀਂ ਵਿਕਾਸ ਕਿੱਥੇ ਕਹੋਗੇ? ਵਿੱਚ ਕਹਿਣਾ ਚਾਹੂੰਗਾ, ਮੈਂ ਆਜ਼ਾਦ ਕਿਉਂ ਖਲੋਤਾ ਜਾਂ ਲੋਕਾਂ ਦੇ ਮੁੱਦਿਆਂ ਨੂੰ ਲੈ ਕੇ ਕਿਉਂ ਤੁਰਿਆ, ਉਹਦਾ ਜਵਾਬ ਹੈ, तुम गिराने में लगे थे, तुमने सोचा ही नहीं, अगर मैं गिरा तो मसला बनकर खड़ा हो जाऊंगा। ਟਿਕਟ ਕੱਟਣ ਵਿੱਚ ਗਰਾਉਣ ਦੀ ਗੱਲ ਹੋਈ, ਇੰਟਰਵਿਊ ਦਿੱਤੀ, ਟਿਕਟ ਅਪਲਾਈ ਕੀਤੀ ਆਮ ਪਾਰਟੀ ਵੱਲੋਂ, ਇੰਟਰਵਿਊ ਵੀ ਦਿੱਤੀ ਔਰ ਮੈਨੂੰ ਖੁਦ ਨੂੰ ਪਤਾ ਸੀਗਾ ਵੀ ਮੇਰੀ ਟਿਕਟ ਸਿਲੈਕਟ ਨਹੀਂ ਹੋਣੀ। ਮੈਂ ਆਜ਼ਾਦ ਉਮੀਦਵਾਰ ਦੇ ਨੋਮੀਨੇਸ਼ਨ ਪੇਪਰ ਰੈਡੀ ਕਰ ਲਏ ਹੋਏ। ਮੈਂ ਇਲੈਕਸ਼ਨ ਕਮਿਸ਼ਨ ਨੂੰ ਪਾਈਆਂ ਹੋਈਆਂ ਈਮੇਲਸ ਲਾਈਆਂ ਤੇ ਡੀਡੀਪੀਓ ਸਾਹਿਬ ਨੂੰ ਸਲਾਮ, ਉਹਨਾਂ ਮੇਰੇ ਕਾਗਜ਼ ਐਕਸੈਪਟ ਕੀਤੇ। 100 ਕਰੋੜ ਤੋਂ ਉੱਪਰ ਨਗਰ ਕੌਂਸਲ ਦਾ ਘਪਲਾ ਵਾ, ਸਾਰਿਆਂ ਰਲ ਕੇ ਕੀਤਾ। ਪਾਲਕਾ ਬਾਜ਼ਾਰ 'ਚ ਚਾਹ ਵੇਚਣ ਵਾਲਾ ਬੰਦਾ, ਉਹਦੀ ਕੋਈ ਫਰਮ ਹੁੰਦੀ ਹੈ? ਜਿਹੜਾ ਡੀਜੇ ਚਲਾਉਣ ਵਾਲਾ ਬੰਦਾ, ਉਹਦੀ ਕੋਈ ਫਰਮ ਹੁੰਦੀ ਹੈ? ਮਨਪ੍ਰੀਤ ਸਿੰਘ ਨਾਂ ਦਾ ਬੰਦਾ, ਉਹ ਡੀਜੇ ਲਾਉਂਦਾ, ਉਹਦੀ ਕੰਪਨੀ ਕੋਈ ਨਹੀਂ, ਉਹਦੇ ਨਾਂ ਤੇ ਨਗਰ ਕੌਂਸਲ ਦੇ ਵਿੱਚ ਚੈੱਕ ਕੱਟੇ ਗਏ 70,000, 1.5 ਲੱਖ, 2 ਲੱਖ। ਸਤਵੀਰ ਸਿੰਘ ਦੇ ਨਾਂ ਤੇ 5-6 ਲੱਖ ਦੇ ਚੈੱਕ ਹੈ। ਉਹ ਕਿਹਨੇ ਦਿੱਤੇ? ਕਿਸੇ ਅਫਸਰ ਨੂੰ ਦਿਸਦੇ ਨਹੀਂ ਸੀ? ਈਓ ਨੇ ਕੱਟੇ, ਐਸਡੀਐਮ ਨੂੰ ਦਿਸਦੇ ਨਹੀਂ ਸੀ? ਡੀਸੀ ਨੂੰ ਦਿਸਦੇ ਨਹੀਂ ਸੀ? ਜਾਂ ਸੰਬੰਧਿਤ ਐਮਐਲਏ ਨੂੰ ਦਿਸਦੇ ਨਹੀਂ ਸੀ? ਉਹ 7 ਕਰੋੜ ਰੁਪਈਆ ਜਿਹੜਾ ਖਾਤਿਆਂ 'ਚ ਵਾਪਸ ਆਇਆ ਬੈਂਕਾਂ ਦੇ ਵਿੱਚ ਬੋਗਸ ਕੰਪਨੀਆਂ ਦਾ, ਤਿੰਨ ਬੋਗਸ ਕੰਪਨੀਆਂ ਸੀ, ਪਦਮ ਪੈਟਰੋਲੀਅਮ, ਸ਼ਾਰਪ ਫੋਕਸ, SR enterprises. ਇਹਨਾਂ ਕੰਪਨੀਆਂ ਦੀ ਕੋਈ ਹੋਂਦ ਨਹੀਂ ਸੀ। ਇੱਕ ਦਿਨ 2 ਕਰੋੜ ਰੁਪਈਆ ਆਉਂਦਾ ਸਰਕਾਰੀ ਤੌਰ ਤੇ, ਉਸੇ ਦਿਨ ਹੀ 50 ਲੱਖ, 1 ਕਰੋੜ 50 ਲੱਖ ਇੱਕ ਦਿਨ ਚ ਖਤਮ, ਇਹਨਾਂ ਕੰਪਨੀਆਂ ਨੂੰ ਜਾਂਦਾ ਸੀ। ਇਸ ਚੀਜ਼ ਕਰਕੇ ਮੈਨੂੰ ਆਜ਼ਾਦ ਉਮੀਦਵਾਰ ਵਜੋਂ ਨਗਰ ਕੌਂਸਲ ਤਰਨਤਾਰਨ ਸਾਰੀ ਵਾਸਤੇ ਝੰਡਾ ਚੁੱਕਣਾ ਪਿਆ।
ਹੁਣ ਵਾਰਡ ਦੇ ਵਿੱਚ ਜਾ ਕੇ ਪ੍ਰਚਾਰ ਕਰਨਾ ਹੈ, ਇਹ ਫਿਰ ਸਾਰਾ ਕੁਝ ਉਹਨਾਂ ਨਿਵਾਸੀਆਂ ਨੂੰ ਦੱਸਣਾ ਹੈ। ਕੀ ਅਪੀਲ ਜਿਹੜੀ ਹੈ ਵਾਰਡ ਵਾਸੀਆਂ ਨੂੰ ਕਰਦੇ ਹੋ ਅਤੇ ਸ਼ਹਿਰ ਵਾਸੀਆਂ ਨੂੰ ਕਰਦੇ ਹੋ?
ਕਿ ਤੁਹਾਡੇ ਨਾਲ ਸੰਬੰਧਿਤ ਜਿੰਨੇ ਮੁੱਦੇ ਨੇ, ਸਫਾਈ ਦਾ, ਸੀਵਰੇਜ ਦਾ, ਬਿਜਲੀ ਪਾਣੀ ਦਾ, ਤੁਹਾਡੀ ਬੇਰੁਜ਼ਗਾਰੀ ਦਾ, ਮੈਂ ਬੇਰੁਜ਼ਗਾਰੀ ਦੇ ਟੌਪਿਕ ਤੇ ਸਟ੍ਰੈਸ ਕਰ ਰਿਹਾ। 8 ਸਾਲ ਤੋਂ ਸ਼ਹਿਰ ਦੇ ਵਿੱਚ ਕਿੰਨੇ ਬੱਚੇ ਬੇਰੁਜ਼ਗਾਰ ਹੈ, ਕਿਸੇ ਦੇ ਏਜੰਡੇ ਤੇ ਨਹੀਂ ਆ। ਟ੍ਰੈਫਿਕ ਦੀ ਕੀ ਸਥਿਤੀ ਆ, ਕਿਸੇ ਦੇ ਏਜੰਡੇ ਤੇ ਨਹੀਂ।
ਲਗਭਗ 10 ਸਾਲ ਬਾਅਦ ਤਰਨਤਾਰਨ ਦੇ ਵਿੱਚ ਨਗਰ ਕੌਂਸਲ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ ਅਤੇ ਸਾਰੇ ਹੀ ਕੈਂਡੀਡੇਟ ਉਮੀਦਵਾਰਾਂ ਦੇ ਵਿੱਚ ਜਿਹੜਾ ਹੈ ਉਹ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਤੇ ਉੱਥੇ ਆਜ਼ਾਦ ਉਮੀਦਵਾਰਾਂ ਦੇ ਵੀ ਕਾਗਜ਼ ਪਾਸ ਹੋਏ ਨੇ ਅਤੇ ਕਈਆਂ ਨੇ ਹਾਈ ਕੋਰਟ ਦਾ ਦਰਵਾਜ਼ਾ ਵੀ ਖਟਖਟਾਇਆ, ਤਾਂ ਉਸ ਦਾ ਬੈਨੀਫਿਟ ਵੀ ਜਿਹੜਾ ਬਹੁਤ ਸਾਰੇ ਉਮੀਦਵਾਰਾਂ ਨੂੰ ਮਿਲਿਆ। ਤਾਂ ਗੱਲਬਾਤ ਕਰਦੇ ਆ, ਸਾਡੇ ਨਾਲ ਵਾਰਡ ਨੰਬਰ 8 ਤੋਂ ਸਾਬਕਾ SDO Sukhdeep Singh ji ਸਾਡੇ ਨਾਲ ਮੌਜੂਦ ਨੇ। ਗੱਲਬਾਤ ਕਰਕੇ ਜਾਣਦੇ ਆ ਭਾਵਨਾਵਾਂ ਕੀ ਨੇ ਤੇ ਵਾਰਡ ਦੇ ਵਾਸਤੇ ਉਹਨਾਂ ਨੇ ਇਹ ਆਜ਼ਾਦ ਉਮੀਦਵਾਰੀ ਦਾ ਜਿਹੜਾ ਸੱਤਾ ਧਿਰ ਪਾਰਟੀ ਦੇ ਖਿਲਾਫ ਜਿਹੜਾ ਇਹ ਝੰਡਾ ਚੁੱਕਿਆ ਹੈ, ਉਸ ਦਾ ਕਾਰਨ ਕੀ ਹੈ। ਮੇਰੇ ਨਾਲ ਮੌਜੂਦ ਨੇ। ਸਭ ਤੋਂ ਪਹਿਲਾਂ ਸਰ, ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਸਰ, ਜੀ ਆਇਆਂ ਨੂੰ ਸਰ ਜੀ।
ਡਬਲ ਇੰਜਣ ਦੀ ਗੱਲ ਕਰਦੀ ਹੈ ਕੋਈ ਵੀ ਪਾਰਟੀ, ਕਹਿੰਦੀ ਵੀ ਜਿਸ ਦੀ ਸਰਕਾਰ ਹੋਵੇ ਉਸ ਦੇ ਹੀ ਸਰਪੰਚ ਪੰਚ ਹੋਣ, ਉਸ ਦੇ ਹੀ ਨਗਰ ਕੌਂਸਲ ਮੈਂਬਰ ਹੋਣ, ਤਾਂ ਵਿਕਾਸ ਬੜਾ ਹੁੰਦਾ। ਤੁਸੀਂ ਉਹ ਵਿਕਾਸ ਨੂੰ ਕਿਵੇਂ ਵੇਖਦੇ ਹੋ? ਆਪਾਂ ਸ਼ੁਰੂਆਤ ਇੱਥੋਂ ਕਰ ਲਈਏ।
ਸਰ, ਗੁਜਰਾਤ ਦੀ ਇਲੈਕਸ਼ਨ ਦੇ ਵਿੱਚ ਇੱਕ ਵਾਰੀ ਗੱਲ ਚੱਲੀ ਸੀ ਵਿਕਾਸ ਦੀ। ਉਦੋਂ ਉੱਥੇ ਲੋਕ ਉਹ ਗੁਜਰਾਤੀ ਭਾਸ਼ਾ 'ਚ ਕਹਿੰਦੇ ਸੀ, "ਵਿਕਾਸ ਗਾਂਡੋ ਥਿਓ ਛੇ।"
ਅੱਛਾ ਜੀ।
ਵੀ ਵਿਕਾਸ ਪਾਗਲ ਹੋ ਗਿਆ।
ਅੱਛਾ ਜੀ।
ਸੇਮ ਚੀਜ਼ ਇੱਥੇ ਆ।
ਅੱਛਾ ਜੀ।
ਵਿਕਾਸ ਪਾਗਲ ਹੋ ਗਿਆ। ਉਹ ਕਿਵੇਂ ਆ? ਮੈਂ ਦਰਸ਼ਕਾਂ ਨੂੰ ਅਖਬਾਰ ਵਿਖਾਉਣੀ ਚਾਹੂੰਗਾ। ਆ ਤਰਨ ਤਾਰਨ ਦੀਆਂ ਸੜਕਾਂ ਦੀ ਹਾਲਤ ਆ। ਦੇਖੋ, ਅੱਜ ਦੀ ਖਬਰ ਆ, ਇੱਕ ਪੱਤਰਕਾਰ ਸਾਹਿਬ ਨੇ ਲਈ ਆ। ਉਹਨਾਂ ਨੂੰ, ਪੱਤਰਕਾਰ ਸਾਹਿਬ ਨੂੰ ਮੈਂ ਸਲਾਮ ਕਰਦਾ। ਸਾਡੇ ਵਾਰਡ ਦੀਆਂ ਸੜਕਾਂ ਦਾ ਵੀ ਇਹੋ ਹਾਲ ਆ। ਰੋਹੀ ਦੀ ਪਟੜੀ ਤੇ ਇੱਧਰੋਂ ਤੁਰ ਪੋ, ਕਿੰਨੇ ਟੋਏ ਨੇ। ਔਰ ਇਹ ਮੈਂ ਡਿਟੇਲ ਚ ਬਾਅਦ ਚ ਫੇਰ ਤੁਹਾਨੂੰ ਦੱਸੂੰਗਾ ਕਿੰਨੇ ਸੜਕ ਬਣਾਈ, ਕਿੰਨੇ ਕਰੋੜ ਦਾ ਬਿੱਲ ਬਣਿਆ ਔਰ ਕਿੰਨੇ ਪੈਸੇ ਲੱਗੇ ਤੇ ਕਿੰਨੇ ਕਰੋੜ ਛਕ ਲਿਆ ਗਿਆ। ਵਿਕਾਸ ਕੋਈ ਇਸ ਤਰ੍ਹਾਂ ਨਹੀਂ ਹੁੰਦਾ ਸਰ। ਜਿਹੜਾ ਬੰਦਾ ਕੋਈ ਵੀ ਜਨ ਪ੍ਰਤੀਨਿਧੀ ਹੋਵੇ, ਕੋਈ MC ਹੋਵੇ, ਕੋਈ MP ਹੋਵੇ, ਜਿਹਦੀ ਨੀਅਤ ਵਿੱਚ ਖੋਟ ਨਹੀਂ ਹੈ, ਉਹ ਵਿਕਾਸ ਕਰਦਾ। ਅਦਰਵਾਈਜ਼ ਕੈਲਕੂਲੇਸ਼ਨ ਵਰਕ, ਤੇਰੇ ਕਿੰਨੇ ਤੇ ਮੇਰੇ ਕਿੰਨੇ, ਬਸ।
ਆਜ਼ਾਦ ਉਮੀਦਵਾਰੀ ਦਾ ਝੰਡਾ ਚੁੱਕਣ ਦਾ ਕੀ ਕਾਰਨ ਸੀ?
ਸਰ, ਕਾਰਨ ਇਹ ਸੀ, ਮੈਂ ਪਰਸਨਲ ਨਹੀਂ ਹੋਣਾ ਚਾਹੁੰਦਾ ਕਿਸੇ ਪਾਰਟੀ ਨਾਲ। ਜਿਹੜੀ ਪਾਰਟੀ ਨੂੰ ਅਸੀਂ ਵੋਟਾਂ ਪਾਈਆਂ, ਮਾਰਚ 22 ਚ ਉਹ ਪਾਰਟੀ ਬਦਲਾਅ ਦੇ ਨਾਂ ਤੇ ਆਈ ਸੀ। ਮੈਂ ਖੁਦ ਪੋਲਿੰਗ ਏਜੰਟ ਬਣ ਕੇ ਆਪਣੇ ਪੁਰਾਣੇ ਘਰ ਚੋਂ, ਵਾਰਡ ਚੋਂ ਵੋਟਾਂ ਪਵਾਈਆਂ, ਪਰ ਬਾਅਦ ਵਿੱਚ ਵਰਕਰਾਂ ਦੀ ਕਿਸੇ ਨੇ ਸਾਰ ਨਹੀਂ ਲਈ। ਮੈਂ ਇੱਕ ਨਾਰਮਲ ਵਰਕਰ ਸੀ, ਪੈਨਸ਼ਨਰ ਬੰਦਾ ਫਾਈਨੈਂਸ਼ੀਅਲੀ ਕਿਸੇ ਨੂੰ ਨਹੀਂ ਇਤਨਾ ਸਪੋਰਟ ਕਰ ਸਕਦਾ। ਮੈਂ ਸਿਰਫ ਤਨ ਦੀ ਤੇ ਮਨ ਦੀ ਸਪੋਰਟ ਕੀਤੀ। ਮੇਰੇ ਕੋਲ ਪ੍ਰੈਜ਼ਾਈਡਿੰਗ ਅਫਸਰ ਦਾ ਕਾਰਡ ਅਜੇ ਤੱਕ ਪਿਆ। ਪਰ ਜਦੋਂ ਸਾਡੇ, ਮੈਂ ਉਹਨਾਂ ਨੂੰ ਫਿਰ ਕਹਿੰਦਾ, ਮੈਂ ਪਰਸਨਲ ਨਹੀਂ ਹੋਣਾ ਚਾਹੁੰਦਾ, ਜਦੋਂ ਸਾਡੇ ਜਨ ਪ੍ਰਤੀਨਿਧੀ ਇਹ ਚੀਜ਼ ਗਿਣਨ ਹੀ ਨਾ ਵੀ ਸਾਨੂੰ ਵੋਟਾਂ ਨਹੀਂ ਪਾਈਆਂ, ਮੈਨੂੰ ਕੀ ਪ੍ਰੂਫ ਆ ਵੀ ਤੁਸੀਂ ਮੈਨੂੰ ਵੋਟਾਂ ਪਾਈਆਂ। ਜਦੋਂ ਇਹ ਗੱਲਾਂ ਹੋ ਜਾਣ, ਜਦੋਂ ਉਹਨਾਂ ਦੇ ਆਪਣੇ ਦਫ਼ਤਰ ਨੂੰ ਜਾਂਦੀ ਹੋਈ ਸੜਕ ਦੀ ਹਾਲਤ ਅਖਬਾਰਾਂ 'ਚ ਆ ਜਾਵੇ, ਤੁਸੀਂ ਵਿਕਾਸ ਕਿੱਥੇ ਕਹੋਗੇ? ਮੈਂ ਉਹਦਾ ਇੱਕੋ ਚੀਜ਼ ਵਿੱਚ ਕਹਿਣਾ ਚਾਹੂੰਗਾ, ਮੈਂ ਆਜ਼ਾਦ ਕਿਉਂ ਖਲੋਤਾ ਜਾਂ ਲੋਕਾਂ ਦੇ ਮੁੱਦਿਆਂ ਨੂੰ ਲੈ ਕੇ ਕਿਉਂ ਤੁਰਿਆ, ਉਹਦਾ ਜਵਾਬ ਹੈ, तुम गिराने में लगे थे, तुमने सोचा ही नहीं, अगर मैं गिरा तो मसला बनकर खड़ा हो जाऊंगा। ਹੁਣ ਚੀਜ਼ ਇਹ ਆ, ਟਿਕਟ ਕੱਟਣ ਵਿੱਚ ਗਰਾਉਣ ਦੀ ਗੱਲ ਹੋਈ, ਇੰਟਰਵਿਊ ਦਿੱਤੀ, ਟਿਕਟ ਅਪਲਾਈ ਕੀਤੀ ਆਮ ਪਾਰਟੀ ਵੱਲੋਂ, ਇੰਟਰਵਿਊ ਵੀ ਦਿੱਤੀ ਔਰ ਮੈਨੂੰ ਖੁਦ ਨੂੰ ਪਤਾ ਸੀਗਾ ਵੀ ਮੇਰੀ ਟਿਕਟ ਸਿਲੈਕਟ ਨਹੀਂ ਹੋਣੀ। ਮੈਂ ਬਾਹਰ ਆ ਕੇ ਕੁਝ ਮਿੱਤਰਾਂ ਨੂੰ ਕਿਹਾ ਵੀ ਮੇਰੀ ਟਿਕਟ ਸਿਲੈਕਟ ਨਹੀਂ ਹੋਣੀ, ਮੈਂ ਆਜ਼ਾਦ ਉਮੀਦਵਾਰ ਦੇ ਨੋਮੀਨੇਸ਼ਨ ਪੇਪਰ ਰੈਡੀ ਕਰ ਲਏ ਹੋਏ। ਉਹ ਚੀਜ਼ ਕਾਗਜ਼ਾਂ ਦੀ ਐਕਸੈਪਟ ਕਰਨ 'ਚ ਵੀ ਗੱਲ ਆਈ, ਬਹੁਤ ਜ਼ੋਰ ਲੱਗਾ, ਪਰ ਮੇਰੇ ਕੋਲ ਪੈਸੇ ਨਹੀਂ ਸੀ ਮੈਂ ਇੰਨੀ ਪਟੀਸ਼ਨ ਪਾ ਸਕਾਂ ਹਾਈ ਕੋਰਟ 'ਚ। ਮੈਂ ਇਲੈਕਸ਼ਨ ਕਮਿਸ਼ਨ ਨੂੰ ਪਾਈਆਂ ਹੋਈਆਂ ਈਮੇਲਸ ਲਾਈਆਂ ਤੇ ਡੀਡੀਪੀਓ ਸਾਹਿਬ ਨੂੰ ਸਲਾਮ, ਉਹਨਾਂ ਮੇਰੇ ਕਾਗਜ਼ ਐਕਸੈਪਟ ਕੀਤੇ। ਇਸ ਕਰਕੇ ਜੇ ਤੁਹਾਡਾ ਕੋਈ ਕਿਸੇ ਪਾਰਟੀ ਦਾ ਬੰਦਾ ਨਹੀਂ ਕਰਦਾ ਕੋਈ ਕੰਮ, ਤੇ ਫਿਰ ਜ਼ਰੂਰੀ ਆ ਤੁਸੀਂ ਨਾ ਕਰੋਗੇ ਤੇ ਫਿਰ ਤੁਹਾਨੂੰ ਕਰਨਾ ਪਊ। ਪਹਿਲਿਆਂ ਨੇ ਨਹੀਂ ਕੀਤਾ, ਮੈਂ ਉਹਨਾਂ ਨੂੰ ਵੱਖ-ਵੱਖ ਪੁਆਇੰਟ ਵੀ ਕਰੂੰਗਾ। 100 ਕਰੋੜ ਤੋਂ ਉੱਪਰ ਨਗਰ ਕੌਂਸਲ ਦਾ ਘਪਲਾ ਵਾ, ਸਾਰਿਆਂ ਰਲ ਕੇ ਕੀਤਾ। ਔਰ ਇਹ ਇੱਥੋਂ ਤੱਕ ਰਿਕਸ਼ਾ ਚਲਾਉਣ ਵਾਲਾ ਬੰਦਾ, ਉਹਦੀ ਕੋਈ ਫਰਮ ਹੁੰਦੀ ਹੈ? ਪਾਲਕਾ ਬਾਜ਼ਾਰ 'ਚ ਚਾਹ ਵੇਚਣ ਵਾਲਾ ਬੰਦਾ, ਉਹਦੀ ਕੋਈ ਫਰਮ ਹੁੰਦੀ ਹੈ? ਜਿਹੜਾ ਡੀਜੇ ਚਲਾਉਣ ਵਾਲਾ ਬੰਦਾ, ਉਹਦੀ ਕੋਈ ਫਰਮ ਹੁੰਦੀ ਹੈ? ਮਨਪ੍ਰੀਤ ਸਿੰਘ ਨਾਂ ਦਾ ਬੰਦਾ, ਉਹ ਡੀਜੇ ਲਾਉਂਦਾ, ਉਹਦੀ ਕੰਪਨੀ ਕੋਈ ਨਹੀਂ, ਉਹਦੇ ਨਾਂ ਤੇ ਨਗਰ ਕੌਂਸਲ ਦੇ ਵਿੱਚ ਚੈੱਕ ਕੱਟੇ ਗਏ 70,000, 1.5 ਲੱਖ, 2 ਲੱਖ। ਤੇ ਕੈਸ਼ ਬੁੱਕ 'ਚ ਕੀ ਲਿਖਿਆ? ਕੋਵਿਡ-19 ਦੇ ਐਡਵਰਟਾਈਜ਼ਮੈਂਟ ਵਾਸਤੇ। ਉਹ ਕਿਹਨੇ ਪਾਸ ਕੀਤੇ? ਸਤਬੀਰ ਸਿੰਘ ਇੱਕ ਰਿਕਸ਼ਾ ਵਾਲਾ ਵਾ, ਪਹਿਲਾਂ ਚਾਹ ਵੇਚਦਾ ਸੀ, ਹੁਣ ਉਹ ਰਿਕਸ਼ਾ ਵਾਲਾ ਵਾ। ਸਤਬੀਰ ਸਿੰਘ ਦੇ ਨਾਂ ਤੇ 5-6 ਲੱਖ ਦੇ ਚੈੱਕ ਹੈ, ਉਹ ਕਿਹਨੇ ਦਿੱਤੇ? ਕਿਸੇ ਅਫਸਰ ਨੂੰ ਦਿਸਦੇ ਨਹੀਂ ਸੀ? ਈਓ ਨੇ ਕੱਟੇ, ਐਸਡੀਐਮ ਨੂੰ ਦਿਸਦੇ ਨਹੀਂ ਸੀ? ਡੀਸੀ ਨੂੰ ਦਿਸਦੇ ਨਹੀਂ ਸੀ? ਜਾਂ ਸੰਬੰਧਿਤ ਐਮਐਲਏ ਨੂੰ ਦਿਸਦੇ ਨਹੀਂ ਸੀ? ਜਿਹੜੇ ਐਮਐਲਏ ਸਾਹਿਬ ਇਹ ਲੋਕਾਂ ਨਾਲ ਵਾਅਦਾ ਕਰਕੇ ਆਏ ਵੀ ਮੈਂ ਸਾਰਾ ਨੀਟ ਐਂਡ ਕਲੀਨ ਕਰੂੰਗਾ, ਉਹ 7 ਕਰੋੜ ਰੁਪਈਆ ਜਿਹੜਾ ਖਾਤਿਆਂ 'ਚ ਵਾਪਸ ਆਇਆ ਬੈਂਕਾਂ ਦੇ ਵਿੱਚ ਬੋਗਸ ਕੰਪਨੀਆਂ ਦਾ, ਤਿੰਨ ਬੋਗਸ ਕੰਪਨੀਆਂ ਸੀ, ਪਦਮ ਪੈਟਰੋਲੀਅਮ, ਸ਼ਾਰਪ ਫੋਕਸ, SR enterprises. ਇਹਨਾਂ ਕੰਪਨੀਆਂ ਦੀ ਕੋਈ ਹੋਂਦ ਨਹੀਂ ਸੀ। ਇੱਕ ਦਿਨ 2 ਕਰੋੜ ਰੁਪਈਆ ਆਉਂਦਾ ਸਰਕਾਰੀ ਤੌਰ ਤੇ, ਉਸੇ ਦਿਨ ਹੀ 50 ਲੱਖ, 1 ਕਰੋੜ 50 ਲੱਖ ਇੱਕ ਦਿਨ 'ਚ ਖਤਮ, ਇਹਨਾਂ ਕੰਪਨੀਆਂ ਨੂੰ ਜਾਂਦਾ ਸੀ। ਇਸ ਕਰਕੇ ਇਸ ਚੀਜ਼ ਨੂੰ ਉਹਨਾਂ ਬੰਦਿਆਂ ਨੇ ਪੁਆਇੰਟ ਆਊਟ ਨਹੀਂ ਕੀਤਾ ਜਿਹੜੇ ਪਾਰਟੀਆਂ 'ਚ ਸੀ, ਔਰ ਇਸ ਚੀਜ਼ ਕਰਕੇ ਮੈਨੂੰ ਆਜ਼ਾਦ ਉਮੀਦਵਾਰ ਵਜੋਂ ਨਗਰ ਕੌਂਸਲ ਤਰਨਤਾਰਨ ਸਾਰੀ ਵਾਸਤੇ ਝੰਡਾ ਚੁੱਕਣਾ ਪਿਆ।
ਜੀ, ਹੁਣ ਵਾਰਡ ਦੇ ਵਿੱਚ ਜਾ ਕੇ ਪ੍ਰਚਾਰ ਕਰਨਾ ਹੈ, ਇਹ ਫਿਰ ਸਾਰਾ ਕੁਝ ਉਹਨਾਂ ਨਿਵਾਸੀਆਂ ਨੂੰ ਦੱਸਣਾ ਹੈ। ਕੀ ਅਪੀਲ ਜਿਹੜੀ ਹੈ ਵਾਰਡ ਵਾਸੀਆਂ ਨੂੰ ਕਰਦੇ ਹੋ ਅਤੇ ਸ਼ਹਿਰ ਵਾਸੀਆਂ ਨੂੰ ਕਰਦੇ ਹੋ ਜੀ?
ਮੈਂ ਆਪਣੇ ਸ਼ਹਿਰ ਵਾਸੀਆਂ ਨੂੰ ਔਰ ਆਪਣੇ ਵਾਰਡ ਨੰਬਰ 8 ਦੇ ਵਾਸੀਆਂ ਨੂੰ ਇਹ ਬੇਨਤੀ ਕਰਦਾ ਕਿ ਤੁਹਾਡੇ ਨਾਲ ਸੰਬੰਧਿਤ ਜਿੰਨੇ ਮੁੱਦੇ ਨੇ, ਸਫਾਈ ਦਾ, ਸੀਵਰੇਜ ਦਾ, ਬਿਜਲੀ ਪਾਣੀ ਦਾ, ਤੁਹਾਡੀ ਬੇਰੁਜ਼ਗਾਰੀ ਦਾ, ਮੈਂ ਬੇਰੁਜ਼ਗਾਰੀ ਦੇ ਟੌਪਿਕ ਤੇ ਸਟ੍ਰੈਸ ਕਰ ਰਿਹਾ। 8 ਸਾਲ ਤੋਂ ਸ਼ਹਿਰ ਦੇ ਵਿੱਚ ਕਿੰਨੇ ਬੱਚੇ ਬੇਰੁਜ਼ਗਾਰ ਹੈ, ਕਿਸੇ ਦੇ ਏਜੰਡੇ ਤੇ ਨਹੀਂ ਆ। ਟ੍ਰੈਫਿਕ ਦੀ ਕੀ ਸਥਿਤੀ ਆ, ਕਿਸੇ ਦੇ ਏਜੰਡੇ ਤੇ ਨਹੀਂ। ਕਈ ਵਾਰ ਬੇਨਤੀਆਂ ਕੀਤੀਆਂ ਅਫਸਰਾਂ ਨੂੰ, ਟ੍ਰੈਫਿਕ ਲਾਈਟਸ ਚਾਰ ਚੌਂਕਾਂ ਵਿੱਚ ਲਵਾ ਦਿਓ, ਤੁਹਾਡੇ ਪੁਲਿਸ ਵਾਲੇ ਮੇਰੇ ਵੀਰ ਜਿਹੜੇ ਦਿਨ ਰਾਤ ਖਪਦੇ ਰਹਿੰਦੇ, ਉਹ ਵਿਹਲੇ ਹੋ ਜਾਣਗੇ। ਕਿਸੇ ਦੇ ਏਜੰਡੇ ਤੇ ਨਹੀਂ। ਉਹ ਮੈਂ ਕਰੂੰਗਾ। ਮੈਨੂੰ ਤੁਸੀਂ ਸੇਵਾ ਦਾ ਮੌਕਾ ਦਿੰਦੇ ਹੋ, sewerage, water supply, street lights, ਆਹ ਜਿਹੜੇ ਡੰਪ ਕੂੜੇ ਦੇ ਢੇਰ ਲੱਗੇ ਆ, ਇੰਨੀ ਬਦਬੂ ਆਉਂਦੀ ਆ, ਔਰ ਰੋਹੀ ਦੀਆਂ ਕਿੰਨੀਆਂ ਫੋਟੋ ਆਈਆਂ ਅਖਬਾਰਾਂ 'ਚ, ਔਰ ਉਹ ਤੁਸੀਂ ਸਾਡਾ ਪਾਣੀ ਦਾ TDS check ਕਰਕੇ ਦੇਖ ਲਓ, ਕਿੰਨੀਆਂ ਬਿਮਾਰੀਆਂ ਗੁਪਤ ਤੌਰ ਤੇ ਫੈਲਦੀਆਂ, ਔਰ ਚਿਕਨਗੁਨੀਆ, ਦੂਜੀਆਂ ਬਿਮਾਰੀਆਂ, ਡੇਂਗੂ, ਮਲੇਰੀਆ, ਉਹਦੇ ਵਾਸਤੇ ਸਰਕਾਰ ਦਾ ਕੋਈ ਪ੍ਰੋਗਰਾਮ ਨਹੀਂ। ਉਹ ਚੀਜ਼ਾਂ ਸਾਰੀਆਂ ਕਰਾਂਗਾ, ਆਪਣੀ ਰਿਸਪੌਂਸਿਬਿਲਟੀ ਸਮਝ ਕੇ ਕਰਾਂਗਾ ਔਰ ਦਿਨ ਰਾਤ ਲੋਕਾਂ ਦੀ ਸੇਵਾ ਵਿੱਚ ਹਾਜ਼ਰ ਰਵਾਂਗਾ।
ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ, ਸਾਨੂੰ ਸਮਾਂ ਦੇਣ ਲਈ।
Thank you sir, thank you.
ਸੋ ਬੜੇ ਹੀ ਵਧੀਆ ਤਰੀਕੇ ਦੇ ਨਾਲ ਜਿਹੜਾ ਹੈ ਇਹਨਾਂ ਨੇ ਵਾਰਡ ਨੰਬਰ 8 ਦੇ ਨਿਵਾਸੀਆਂ ਨੂੰ ਛੱਡੋ, ਪੂਰੇ ਸ਼ਹਿਰ ਵਾਸੀਆਂ ਨੂੰ ਇੱਕ ਬੜਾ ਵਧੀਆ ਮੈਸੇਜ ਦੇ ਦਿੱਤਾ ਕਿ ਆਹ ਹਾਲਾਤ ਨੇ ਗਰਾਊਂਡ ਜ਼ੀਰੋ ਤੇ ਨਗਰ ਕੌਂਸਲ ਦੇ, ਜਿਸ ਨੂੰ ਸੁਧਾਰਨ ਦੀ ਲੋੜ ਹੈ ਤੇ ਉਹ ਤਾਂ ਹੀ ਸੁਧਰੇਗਾ ਕਿ ਅਜਿਹੇ ਵਿਅਕਤੀ ਆਜ਼ਾਦ ਤੌਰ ਤੇ ਜਾਂ ਪਾਰਟੀਆਂ ਤੌਰ ਤੇ ਵੀ ਜਿਹੜੇ ਦਿਲ ਦੇ ਵਿੱਚ ਕੰਮ ਕਰਨ ਦੀ ਇੱਛਾ ਰੱਖਦੇ ਨੇ, ਉਹ ਅੱਗੇ ਆਉਣ ਤਾਂ ਜਿਹੜਾ ਸ਼ਹਿਰ ਦਾ ਸੁਧਾਰ ਹੋ ਸਕਦਾ ਹੈ। ਤੁਸੀਂ ਬਣੇ ਰਹੋ ਸਾਡੇ ਨਾਲ। ਵੀਡੀਓ ਦੇ ਵਿੱਚ ਕਮੈਂਟ ਕਰਕੇ ਵੀ ਜਰੂਰ ਦੱਸਿਓ ਕਿ ਤੁਹਾਨੂੰ ਜਿਹੜੀ ਹੈ ਸਾਹਿਬ ਉਹਨਾਂ ਦੀ ਰਾਏ ਕਿਵੇਂ ਦੀ ਲੱਗੀ। ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਵੀ ਦੱਸਿਓ ਅਤੇ ਬਣੇ ਰਹੋ ਸਾਡੇ ਨਾਲ। ਕੈਮਰਾਮੈਨ ਜਸਵੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, ਨਜ਼ਰ ਨਿਊਜ਼ ਤਰਨਤਾਰਨ।